ਜਦੋਂ ਵੀ ਕੋਈ ਰੀਅਲ ਅਸਟੇਟ ਵਾਲਾ ਜਦੋਂ ਪੂਡਾ ਦਾ ਕੋਈ ਵੀ ਕਲੋਨੀ ਕੱਟਦਾਗਾ, ਤਾਂ ਉਹਨੂੰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਪੰਜ ਪਰਸੈਂਟ ਜਗ੍ਹਾ ਛੱਡਣੀ ਹੁੰਦੀ ਹੈ। ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਆ ਗਿਆ, ਇੱਕ ਵੀ ਪਲਾਟ ਕਿਸੇ ਵੀ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਨਹੀਂ ਮਿਲਿਆ। ਪੰਜਾਬ ਦੀਆਂ ਵੱਖ-ਵੱਖ ਕਲੋਨੀਆਂ ਦੇ ਅੰਦਰ ਸੱਤ ਸੌ ਤੋਂ ਏਕੜ ਉੱਪਰ ਜ਼ਮੀਨ ਜਿਹੜੀ ਆ ਉਹ ਅਨਡਿਵੈਲਪਮੈਂਟ ਪਈ ਸੀ, ਜਿਹੜੀ ਕਿ ਗਰੀਬੀ ਰੇਖਾ ਦੇ ਥੱਲੇ ਆਉਂਦੇ ਲੋਕਾਂ ਨੂੰ ਦੇਣੀ ਆ, ਉਹ ਨਹੀਂ ਦਿੱਤੀ ਗਈ ਸੀ। ਉਹ ਛੋਟੇ-ਛੋਟੇ ਚੰਕ ਦੇ ਅੰਦਰ, ਮੋਹਾਲੀ ਦੇ ਅੰਦਰ, ਲੁਧਿਆਣਾ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ, ਕਿਸੇ ਹੋਰ ਸ਼ਹਿਰਾਂ ਦੇ ਅੰਦਰ ਪਈ ਸੀਗੀ। ਉਹ ਅਸੀਂ ਸਾਰੀ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਆਇਡੈਂਟੀਫਾਈ ਕੀਤੀ ਆ। ਉਹ ਲਗਭਗ ਸੱਤ ਸੌ ਤੋਂ ਉੱਪਰ ਏਕੜ ਬਣਦੀ ਆ। ਅਸੀਂ ਉਹ ਸਾਰੀ ਜ਼ਮੀਨ ਨੂੰ ਜਿਹੜਾ ਹੈਗਾ ਓਪਨ ਮਾਰਕੀਟ 'ਚ ਸੇਲ ਕਰਨ ਦਾ ਅੱਜ ਫੈਸਲਾ ਲਿਆ ਗਿਆ। ਅੱਜ ਉਹ ਸਾਰੀ ਜ਼ਮੀਨ ਨੂੰ ਸੇਲ ਕਰਕੇ ਉਹਦੇ ਤੋਂ ਜਿੰਨੀ ਕਮਾਈ ਹੋਗੀ, ਜੋ ਅਸੀਂ ਐਸਟੀਮੇਟ ਲਾਇਆਗਾ, ਉਹਦੇ ਨਾਲ ਅਸੀਂ ਪੰਜਾਬ 'ਚ ਵੱਡੇ ਸ਼ਹਿਰਾਂ ਦੇ ਅੰਦਰ, ਲਗਭਗ ਦਸ ਵੱਡੇ ਸ਼ਹਿਰਾਂ ਦੇ ਅੰਦਰ ਪੰਦਰਾਂ ਸੌ ਏਕੜ ਜ਼ਮੀਨ ਜਿਹੜੀ ਆ ਉਹ ਐਕਵਾਇਰ ਕਰਾਂਗੇ। ਫਿਰ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦਿਆਂਗੇ। ਇਹ ਅੱਜ ਵੱਡੇ ਫੈਸਲੇ ਪੰਜਾਬ ਸਰਕਾਰ ਦੇ ਹੋਏ ਨੇਗੇ।
ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਅਸੀਂ ਲੋਕ ਪੱਖੀ ਕੰਮ ਕਰਾਂਗੇ, ਤੁਹਾਡਾ ਸਾਥ ਰਹਿਣਾ ਚਾਹੀਦਾ।